ਪਹਿਲਾਂ ਵੀ ਇਹ ਰੌਲਾ ਪੈਂਦਾ ਰਿਹਾ ਕਿ ਜਨਤਾ ਦਾ ਟੈਕਸ ਦੇ ਪੈਸੇ, ਕਰੋੜਾਂ ਅਰਬਾਂ ਰੁਪਏ ਦੀਆਂ ਬੱਸਾਂ ਜਿਹੜੀਆਂ ਨੇ, ਸਵਾਰੀਆਂ ਢੋਣ ਦੀ ਥਾਂ ਤੇ ਧੂੜਾਂ ਹੀ ਫੱਕ ਰਹੀਆਂ ਨੇ, ਉਹਨਾਂ ਤੇ ਕੱਪੜੇ ਤੇ ਲੀੜੇ ਟੰਗੇ ਪਏ ਆ, ਕੰਮ ਉਹ ਕਿਸੇ ਆ ਨਹੀਂ ਰਹੀਆਂ।
ਜੀ।
ਹੁਣ ਵੀ ਮਨਦੀਪ ਮੰਨਾ ਨੇ ਇੱਕ ਵਾਰੀ ਫੇਰ ਇਹ ਗੱਲ ਚਰਚਾ ਦੇ ਵਿੱਚ ਲੈ ਕੇ ਆਂਦੀ ਹੈ। ਇਹ ਬੱਸਾਂ ਵਾਲਾ ਕੀ ਮਸਲਾ ਹੈ ਜੀ?
ਦੇਖੋ, ਉੱਥੇ ਇਹ ਜਿਹੜੀਆਂ ਬੱਸਾਂ ਨੇ, ਇਹ ਜਿੱਦਾਂ ਲੋਕਲ ਜਿਵੇਂ ਚੰਡੀਗੜ੍ਹ ਦੇ ਵਿੱਚ ਚੱਲਦੀਆਂ ਨੇ, ਹੈਗੀਆਂ ਨਾ ਚੰਡੀਗੜ੍ਹ ਅੰਡਰਟੇਕਿੰਗ, ਉਹ ਚੱਲਦੀਆਂ ਬੱਸਾਂ ਬਾਹਰ ਵੀ ਆਉਂਦੀਆਂ ਨੇ, ਵੈਸੇ ਉਹ ਚੰਡੀਗੜ੍ਹ ਦੇ ਅੰਦਰ ਵੀ ਸਰਵਿਸ ਦਿੰਦੀਆਂ ਨੇ।
ਜੀ। ਜੀ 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 ਬਿਲਕੁਲ, ਹਾਂ। ਹੂੰ।
ਇਹਨਾਂ ਨੇ ਕੰਮ ਤੇ ਅੱਛਾ ਕੀਤਾ ਸੀਗਾ, ਸ਼ਾਇਦ ਮਨਮੋਹਨ ਸਿੰਘ ਸਰਕਾਰ ਵੇਲੇ ਇਹ ਪ੍ਰਪੋਜ਼, ਕਿਉਂਕਿ ਮਨਮੋਹਨ ਸਿੰਘ ਨੇ ਕਾਫੀ ਕੰਮ ਕਰਾਏ ਪੰਜਾਬ ਦੇ।
ਜੀ। ਹੂੰ।
ਅੰਮ੍ਰਿਤਸਰ ਆਪਣੇ ਲਈ ਬਹੁਤ ਇੱਕ ਕਹਿ ਲਓ ਕਿ ਬਈ ਆਸਥਾ ਦਾ ਕੇਂਦਰ ਆ ਵੱਡਾ ਸਾਰਿਆਂ ਵਾਸਤੇ ਹੀ।
ਬਿਲਕੁਲ ਬਿਲਕੁਲ।
ਤਾਂ ਫਿਰ ਉਹ ਕੀ ਆ ਕਿ ਸਪੈਸ਼ਲ ਕੁਝ ਚੀਜ਼ਾਂ ਦਿੰਦੇ ਨੇ ਕੇਂਦਰ ਵਾਲੇ ਜਾਂ ਆਪਣੀ ਸਰਕਾਰ ਵੀ ਕਰਦੀ ਆਪਣੇ ਕੋਲੋਂ।
ਜੀ।
ਤਾਂ ਇਹਨਾਂ ਨੇ ਉੱਥੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਜਿਹੜੀ ਸੀਗੀ bus rapid transit service ਸ਼ਾਇਦ ਇਹਨੂੰ ਕਹਿੰਦੇ ਆ, ਕੀ ਬਣ ਗਿਆ BRTC, ਇਹ BRTC ਸੀ।
ਜੀ। ਹੂੰ। ਜੀ।
550 ਕਰੋੜ ਦਾ ਇਹ ਪ੍ਰੋਜੈਕਟ ਸੀ ਜਿਹੜਾ ਕਿ ਇੱਕ ਕੰਪਨੀ ਦੇ ਹਵਾਲੇ ਕੀਤਾ ਗਿਆ।
ਹੂੰ।
ਕੀਤਾ ਇਸ ਕਰਕੇ ਗਿਆ ਕਿ ਜਿਹੜੇ ਹੁਣ ਬਾਹਰੋਂ ਆਉਂਦੇ ਨੇ, ਸਾਰੇ ਤਾਂ ਆਪਦੀਆਂ ਗੱਡੀਆਂ ਤੇ ਨਹੀਂ ਆਉਂਦੇ, ਸ਼ਰਧਾਲੂ ਆਉਂਦੇ ਆ ਜਾਂ ਜਿਹੜੇ ਲੋਕਲ ਲੋਕ ਆ, ਉਹ ਇਹਦੇ 'ਚ ਆਰਾਮਦਾਰੀ ਨਾਲ ਸਫ਼ਰ ਕਰਨਾ।
ਜੀ ਬਿਲਕੁਲ। ਹੂੰ। ਜੀ।
ਮਤਲਬ ਕਿ ਕੋਈ ਇੰਡੀਆ ਗੇਟ ਤੋਂ ਵੇਰਕਾ ਤੱਕ ਜਾਂ ਇੱਧਰੋਂ ਜਿਹੜਾ ਇੱਕ ਆਪਾਂ ਇੱਧਰੋਂ ਜਾਂਦੇ ਇੱਕ ਗੇਟ ਹੈਗਾ ਨਾ, ਮੈਨੂੰ ਉਹਦਾ ਨਾਂ ਭੁੱਲ ਗਿਆ, ਇਹ ਇੱਥੋਂ ਇਹ ਸਰਵਿਸ ਜਿਹੜੀ ਹੈ ਚੱਲਦੀ ਆ।
ਹੂੰ ਹੂੰ।
ਹੁਣ ਵੀ ਤੁਸੀਂ ਜਦੋਂ ਆਪਾਂ ਇੱਧਰੋਂ ਅੰਮ੍ਰਿਤਸਰ ਐਂਟਰ ਹੁੰਦੇ ਆ ਤਰਨ ਤਾਰਨ ਵਾਲੀ ਸਾਈਡ ਤੋਂ, ਤਾਂ ਤੁਸੀਂ ਦੇਖਿਓ ਉਹ ਚੀਜ਼ ਅੱਡ ਤੋਂ ਬਣੀ ਹੋਈ ਆ।
ਜੀ। ਹੂੰ ਹੂੰ। ਇਹ ਵੱਖਰਾ ਹੀ ਇਹਨਾਂ ਨੇ ਬਣਾਤੇ ਸੀ ਪਲੇਟਫਾਰਮ, ਜਿਵੇਂ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਨਾਲ।
ਹਾਂਜੀ ਹਾਂਜੀ ਹਾਂਜੀ, ਉਸੇ ਟਾਈਪ ਦੀ ਨਾ ਇੱਕ ਵੱਖਰੀ ਉਹਨਾਂ ਵਾਸਤੇ ਸਰਵਿਸ ਵਾਸਤੇ ਲੇਨ ਬਣਾ ਦਿੱਤੀ ਸੀਗੀ।
ਜੀ।
ਤਾਂ ਬਾਅਦ ਚ ਕੀ ਆ ਕਿ ਹੌਲੀ ਹੌਲੀ ਉਹ ਘਾਟਾ ਪੈਣਾ ਸਟਾਰਟ ਹੋ ਗਿਆ, ਜਿਹੜੀ ਉਹ ਕੰਪਨੀ ਸੀ ਉਹ ਭੱਜ ਗਈ।
ਹੂੰ। ਜੀ।
ਇਹ ਜਿਹੜਾ ਲਗਭਗ 550 ਕਰੋੜ ਦਾ ਪ੍ਰੋਜੈਕਟ ਸੀਗਾ, ਇਹ ਫਿਰ ਖਲੋ ਗਿਆ।
ਹੂੰ।
ਵੇਰਕਾ ਡੀਪੂ ਦੇ ਵਿੱਚ ਇਹ ਬੱਸਾਂ ਖਲੋਤੀਆਂ ਨੇ, ਦੱਸਦੇ ਆ ਕਿ 93 ਬੱਸਾਂ ਨੇ, ਬੜੀਆਂ ਲਗਜ਼ਰੀ ਬੱਸਾਂ ਸੀਗੀਆਂ, ਜਿਹਦੇ ਚੋਂ ਕਹਿੰਦੇ ਕਿ 50-60 ਤੇ ਚੱਲਣ ਦੇ ਕਾਬਿਲ ਹੀ ਨਹੀਂ ਰਹੀਆਂ।
ਜੀ। ਬਿਲਕੁਲ।
ਲਾਹੌਰੀ
ਹੂੰ।
ਗੇਟ ਦੀ ਆਪਾਂ ਗੱਲ ਕਰਦੇ ਤਾਂ ਉਹ ਮਤਲਬ ਕਿ ਅੱਧ ਪਚੱਧ ਬੱਸਾਂ ਤੇ ਉਹਦੇ ਪਹੀਏ ਪੂਈਏ ਵੀ ਕੋਈ ਖੋਲ ਕੇ ਲੈ ਗਿਆ, ਰੱਸੀਆਂ ਬੰਨ੍ਹ ਕੇ ਉੱਥੇ ਸੁਥਣਾ ਟੰਗੀਆਂ ਪਈਆਂ ਨੇ ਅੱਜ ਕੱਲ੍ਹ, ਮਤਲਬ ਕਿ ਕੁਝ ਵੀ ਨਹੀਂ ਰਹਿ ਗਿਆ।
ਜੀ। ਹੂੰ। ਸ਼ੀਸ਼ੇ ਸ਼ੂਸ਼ੇ ਜੇ ਟੁੱਟੇ ਪਏ ਆ, ਹਾਂ ਬਿਲਕੁਲ।
ਮੰਨਾ ਕਿਤੇ ਗਿਆ। ਵੈਸੇ ਇਹ ਖਬਰ ਜਿਹੜੀ ਹੈ ਨਾ, ਅੱਜ ਤੋਂ 15-20 ਦਿਨ ਪਹਿਲਾਂ ਵੀ ਅੰਮ੍ਰਿਤਸਰ ਦੇ ਇੱਕ ਅੰਕ 'ਚ ਛਾਪੀ ਸੀ ਇੱਕ ਅਖਬਾਰ ਨੇ, ਅੰਮ੍ਰਿਤਸਰ ਵਾਲਾ ਜਿਹੜਾ ਉਹਨਾਂ ਦਾ ਹੈਗਾ ਨਾ ਅੰਕ, ਤਾਂ ਉਹਦੇ ਵਿੱਚ ਇਹਨਾਂ ਨੇ ਛਾਪਿਆ ਸੀਗਾ ਸਾਰਾ ਕੁਝ।
ਜੀ। ਜੀ ਜੀ।
ਗੋਲਡਨ ਗੇਟ ਵੀ ਇੱਕ ਹੈਗਾ, ਅੱਧ ਕਮੈਂਟਾਂ 'ਚ ਕੋਈ ਦੱਸ ਰਿਹਾ ਸੀਗਾ, ਇੱਕ ਗੋਲਡਨ ਗੇਟ ਵੀ ਹੈ, ਲਾਹੌਰੀ ਗੇਟ ਵੀ, ਇੱਦਾਂ ਅੰਮ੍ਰਿਤਸਰ ਦੇ ਵਿੱਚ ਗੇਟ ਹੈ ਨਾ ਆਲੇ ਦੁਆਲੇ, ਤਾਂ ਇਸ ਤਰ੍ਹਾਂ ਇਹ ਸਰਵਿਸ ਚੱਲਦੀ ਸੀ।
ਹਾਂਜੀ ਹਾਂਜੀ। ਜੀ। ਜੀ ਜੀ।
ਚਲੋ ਸਾਨੂੰ ਮੈਨੂੰ ਅੰਮ੍ਰਿਤਸਰ ਬਾਰੇ ਇੰਨਾ ਪਤਾ ਨਹੀਂ ਹੈ, ਕਿਉਂਕਿ ਆਪਾਂ ਜਾਂਦੇ ਹਾਂ ਤਾਂ ਜ਼ਿਆਦਾਤਰ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ।
ਜੀ। ਬਿਲਕੁਲ। ਜੀ।
ਤਾਂ ਬਈ ਗੱਲ ਇਹ ਆ ਕਿ ਹੁਣ ਇਹ ਗਏ ਮੰਨੇ ਹੋਰੀ, ਚਲੋ ਵਧੀਆ ਗੱਲ ਹੈ, ਮੰਨਾ ਕਈ ਵਾਰੀ ਇਹਨਾਂ ਚੀਜ਼ਾਂ 'ਤੇ ਧਿਆਨ ਦਵਾ ਦਿੰਦਾ ਸਾਰਿਆਂ ਦਾ, ਤੁਹਾਡਾ ਵੀ ਧਿਆਨ ਗਿਆ, ਮੇਰਾ ਵੀ ਧਿਆਨ ਗਿਆ।
ਹੂੰ। ਜੀ ਬਿਲਕੁਲ।
ਤਾਂ ਹੁਣ ਜਿਹੜੀ ਕੰਪਨੀ ਆ ਉਹ ਤੇ ਭੱਜ ਗਈ ਆ, ਬੱਸਾਂ ਅੱਧ ਪਚੱਧੀਆਂ ਹਾਲੇ ਵੀ ਚਲਾਈਆਂ ਜਾ ਸਕਦੀਆਂ।
ਹੂੰ।
ਪਰ ਰੌਲਾ ਇਹ ਆ ਕਿ ਉਹ ਪਹਿਲਾਂ ਘਾਟੇ 'ਚ ਗਈ, 1 ਕਰੋੜ ਦਾ ਘਾਟਾ ਪੈ ਰਿਹਾ ਸੀ, 5 ਕਰੋੜ ਰੁਪਈਆ ਉਹਨਾਂ ਨੇ ਮੰਗਿਆ ਵੀ ਕਿ ਇਸ ਸਰਵਿਸ ਨੂੰ ਆਪਾਂ ਚੱਲਦੀ ਰੱਖੀਏ, ਤਾਂ ਉਹ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ, ਫਿਰ ਅਖੀਰ ਉਹ ਹਸ਼ਰ ਜਿਹੜਾ ਆਈ ਹੋਇਆ।
ਹੂੰ। ਜੀ। ਖਿਲਰ ਗਿਆ ਕੰਮ ਜੀ।
ਇੱਥੇ ਬਥੇਰਾ ਕੁਛ ਹੈ ਸਭ। ਇੱਥੇ ਨਵੀਆਂ ਬੱਸਾਂ ਜਿਹੜੀਆਂ ਹੁਣ ਤਾਂ ਪਤਾ ਨਹੀਂ ਇਹਨਾਂ ਨੇ ਚਲਾ ਲਈਆਂ ਕਿ ਨਹੀਂ, ਉਹ ਕਿੰਨੀਆਂ ਬੱਸਾਂ ਸੀ, ਉਹ ਡਰਾਈਵਰ ਕੰਡਕਟਰਾਂ ਦੀ ਭਰਤੀ ਦਾ ਰੌਲਾ ਪੈ ਗਿਆ, ਉਹ ਰੋਡ ਤੇ ਨਹੀਂ ਆ ਸਕੀਆਂ ਜਦ ਕਿ ਉਹਨਾਂ ਦਾ ਲੋਨ ਚੱਲ ਰਿਹਾ।
ਹੂੰ। ਬਿਲਕੁਲ। ਹੂੰ। ਜੀ।
ਹੁਣ ਤੇ ਪਤਾ ਨਹੀਂ, ਪਰ ਲਾਲਜੀਤ ਸਿੰਘ ਭੁੱਲਰ ਵੇਲੇ ਹੀ ਉਹ ਬੱਸਾਂ ਖਲੋਤੀਆਂ ਹੋਈਆਂ ਸਨ, ਕਿਉਂਕਿ ਇਹ ਪੱਕੀ ਭਰਤੀ ਚਾਹੁੰਦੇ ਸਨ ਮੁਲਾਜ਼ਮ, ਜਾਂ ਜਿਹੜੇ ਕੱਚੇ ਆ ਕਿ ਬਈ ਇਹਨਾਂ ਨੂੰ ਰੈਗੂਲਰ ਕਰਕੇ ਇੱਥੇ ਜੌਬ ਦਿਓ।
ਬਿਲਕੁਲ। ਹੂੰ। ਜੀ। ਹੂੰ।
ਇਹ ਤੁਹਾਨੂੰ ਪਤਾ ਉਹੀ ਆਊਟਸੋਰਸਿੰਗ, ਉਹ ਰੌਲਾ ਪਿਆ ਰਿਹਾ ਤੇ ਉਹ ਬੱਸਾਂ ਕਿੰਨਾ ਚਿਰ ਹੁਣ ਪਤਾ ਨਹੀਂ ਚੱਲੀਆਂ ਕਿ ਨਹੀਂ ਚੱਲੀਆਂ, ਉਹ ਖਲੋਤੀਆਂ ਰਹੀਆਂ ਤੇ ਖਲੋਤੀਆਂ ਦੀ ਕਮਾਈ ਤੇ ਕੀ ਹੋਣੀ ਸੀ, ਉਲਟਾ ਜਿਹੜਾ ਲੋਨ ਲਿਆ ਸੀ ਉਹਨਾਂ ਤੇ, ਉਹ ਲੋਨ ਦਾ ਵਿਆਜ ਚੱਲਦਾ ਰਿਹਾ, ਮੂਲ ਭਰਦੇ ਰਹੇ।
ਜੀ। ਹੂੰ। ਜੀ।
ਆਹ ਹਾਲ ਆ ਸਾਡਾ।
ਜੀ ਜੀ ਜੀ। ਸੋ ਇਹ ਤਾਂ ਪੰਜਾਬ ਦੇ ਵਿੱਚ ਹਾਲ ਇੱਦਾਂ ਮਾੜਾ ਹੀ ਹੈ, ਬਹੁਤ ਸਾਰਾ ਟੈਕਸ ਟੁਕਸ ਤੇ ਪੈਸੇ ਇਕੱਠੇ ਕਰਕੇ ਹੋਰ ਹੀ ਪਾਸੇ ਨੱਪ ਦਿੰਦੇ ਕੰਮ।
ਜੀ।
ਜਸਵੀਰ ਜੀ, ਬਿਲਕੁਲ ਤੁਹਾਡਾ ਵੀ ਜ਼ੋਰ ਲੱਗਿਆ ਹੋਇਆ ਜੀ, ਤੁਹਾਡੇ ਸਾਰਿਆਂ ਕਰਕੇ ਹੀ ਹੈ। ਟੀਜੇ ਸਿੰਘ ਜੀ, ਮੈਨੂੰ ਤੁਹਾਡੀ ਗੱਲ ਕਲੀਅਰ ਨਹੀਂ ਹੋਈ ਜੀ, ਤਾਂ ਦੁਬਾਰਾ ਤੋਂ ਤੁਸੀਂ ਕਮੈਂਟ ਕਰ ਦਿਓ। ਸੁਖਵੀਰ ਜੀ ਪੁੱਛ ਰਹੇ ਨੇ ਇੰਟਰਵਿਊ ਕਾਂਡ ਦਾ ਕੀ ਬਣਿਆ ਕੱਲ੍ਹ ਵਾਲੇ ਦਾ। ਜਸਵੀਰ ਜੀ ਨੇ ਤੇ ਬਲਵਿੰਦਰ ਜੀ ਨੇ ਦੱਸਿਆ ਆਪਾਂ ਨੂੰ ਲਾਹੌਰੀ ਗੇਟ, ਗੋਲਡਨ ਗੇਟ ਬਾਰੇ।
ਹਾਂਜੀ ਹਾਂਜੀ, ਕਈ ਗੇਟ ਨੇ ਇਹ, India Gate, Lahori gate, golden gate.
ਜੀ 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 ਜੀ। ਬਿਕਰ ਸਿੰਘ ਕਹਿ ਰਹੇ ਨੇ ਕਿ ਤੁਸੀਂ ਡਾਕਟਰ ਮਨਮੋਹਨ ਸਿੰਘ ਦਾ ਨਾਮ ਲਿਆ, ਟੀਵੀ ਤੇ 2011 ਦਾ ਕ੍ਰਿਕਟ ਮੈਚ ਦਾ ਸੈਮੀਫਾਈਨਲ ਚੱਲਦਾ ਸੀ, ਜਿਸ 'ਚ ਮਨਮੋਹਨ ਸਿੰਘ, ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਵੀ ਮੈਚ ਦੇਖ ਰਹੇ ਸੀ।
ਕਿਆ ਬਾਤ ਹੈ ਜੀ, ਸਰਦਾਰ ਸਾਹਿਬ ਨੂੰ ਯਾਦ ਕੀਤਾ ਤੇ ਸਰਦਾਰ ਸਾਹਿਬ ਸਕਰੀਨ ਤੇ ਦਿਸ ਗਏ ਨੇ।
ਬਿਲਕੁਲ। ਜੀ ਜੀ ਜੀ।